ਟ੍ਰੇਨ ਆਪਣੀ ਵਾਪਸੀ ਵਾਸਤੇ ਆ ਰਹੀ ਹੈ। ਛੋਟੀ ਜਿਹੀ ਟ੍ਰੇਨ ਪੀਟਰ ਰੇੜੇ ਵਾਲੀ, ਪੀਟਰ ਰੇੜੇ ਦੇ ਇੰਜਣ ਵਾਲੀ।
ਇੰਜਨ ਸਟਾਰਟ ਰਹਿੰਦੇ ਇੱਧਰ ਇੱਧਰ ਸਟਾਰਟ ਰਹਿੰਦਾ, ਪਰ ਫਿਰ ਹੁਣ ਫਿਰ ਗੇਅਰ ਲੱਗੂ ਫਿਰ ਇੱਧਰ।
ਕਰਦੇ ਹਾਂ ਵਾਪਸੀ।
10 बजे के ऊपर जाओ।
ਹਾਂ, ਤੇ ਪਈਆਂ ਜੈਕਟਾਂ ਦੇ ਮੌਕੇ ਤੇ ਪਵਾਉਂਦੇ ਆ ਫਿਰ ਜੇ ਕੋਈ ਪੰਗਾ ਪੈ ਜਾਏ ਤਾਂ। ਇੰਡੀਅਨ ਨੇਵੀ ਦਾ ਇੱਧਰ ਅਲੱਗ ਤੋਂ ਪੋਰਟ ਆ। ਸਾਰੇ ਜਿਹੜੇ ਜਹਾਜ਼ ਹੈ ਇੰਡੀਅਨ ਨੇਵੀ ਦੇ ਖੜ੍ਹੇ ਆ ਇੱਥੇ। ਹੁਣ ਆਪਾਂ ਪਹੁੰਚ ਗਏ ਹਾਂ ਵਾਪਸ ਉਸੇ ਪੋਰਟ ਦੇ ਉੱਪਰ ਜਿੱਥੋਂ ਆਪਾਂ ਗਏ ਸੀ, ਗੇਟਵੇ ਆਫ ਇੰਡੀਆ ਤੇ ਨਾਲ ਹੀ ਇੱਥੇ ਤਾਜ ਹੋਟਲ ਦੇ ਕੋਲ ਇੰਡੀਆ ਦਾ ਫਲੈਗ ਲੱਗਿਆ ਹੋਇਆ। ਤਕਰੀਬਨ 1 ਘੰਟਾ ਜਾਣ ਤੇ 1 ਘੰਟਾ ਆਉਣ ਦਾ ਇਹ ਆਪਣਾ ਸਫ਼ਰ ਸੀ। ਬਹੁਤ ਮਜ਼ੇਦਾਰ, ਬਹੁਤ ਵਧੀਆ। ਫੋਰਨ ਦੇ ਵੀ ਬਹੁਤ ਲੋਕ ਸਫ਼ਰ ਕਰਦੇ ਆ ਇਸ ਟ੍ਰਿਪ 'ਤੇ। ਜਿੱਥੇ ਆਪਾਂ ਜਾਣਾ ਹੈ ਉਹ ਸਾਹਮਣੇ ਆਪਾਂ ਨੂੰ ਹੋਟਲ ਵੀ ਦਿਖ ਰਿਹਾ ਤੇ ਬਹੁਤ ਸਾਰੀਆਂ ਬੋਟਸ ਖੜੀਆਂ ਹੋਈਆਂ।
ਗੇਟਵੇ ਆਫ ਇੰਡੀਆ ਤੋਂ ਹੁਣ ਆਪਾਂ ਆ ਗਏ ਹਾਂ ਦੁਬਾਰਾ ਫਿਰ ਚਰਚ ਗੇਟ ਬੱਸ 'ਤੇ, ਅਤੇ ਬੱਸ ਦਾ ਕਿਰਾਇਆ ਸੀਗਾ 6 ਰੁਪਏ ਪ੍ਰਤੀ ਵਿਅਕਤੀ। ਇੱਥੇ ਜਿਹੜੀ ਪਬਲਿਕ ਟਰਾਂਸਪੋਰਟ ਹੈ ਉਹ ਕਾਫੀ ਸਸਤੀ ਹੈ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਟ੍ਰੇਨ ਦੇ ਉੱਤੇ ਕਾਫੀ 15 ਕਿਲੋਮੀਟਰ ਦਾ ਸਫ਼ਰ ਕੀਤਾ ਅਤੇ 10 ਰੁਪਏ ਪਰ ਪਰਸਨ ਲੱਗੇ ਉੱਥੇ। ਅਤੇ ਇਹ ਜਿਹੜਾ ਰੋਡ ਹੈ ਇਹ ਜਾਂਦਾ ਮਰੀਨ ਡਰਾਈਵ ਦੇ ਵੱਲ। ਹੁਣ ਆਪਾਂ ਚੱਲਦੇ ਹਾਂ ਮਰੀਨ ਡਰਾਈਵ, ਉੱਥੇ ਮਾਰ ਕੇ ਝਾਤ ਅਤੇ ਫਿਰ ਅੱਗੇ ਵਧਦੇ।
ਉਧਰ ਐ ਨਹੀਂ ਦੇਖਦਾ ਹਨਾ।
ਦੁਬਾਰਾ ਫਿਰ ਉਹੀ ਸਟੇਸ਼ਨ ਚਰਚ ਗੇਟ। ਇੱਥੋਂ ਆਪਾਂ ਜਾਵਾਂਗੇ ਬੈਂਡਰਾ ਤੱਕ, ਅੱਗੇ ਦੇਖਦੇ ਹਾਂ ਫਿਰ ਕੀ ਕਰਨਾ ਹੈ। ਥੋੜ੍ਹੀ ਜਿਹੀ ਚਾਹ ਚੂਹ ਪੀ ਲਈ ਹੈ ਇੱਥੇ ਬੰਨ ਮਸਕੇ ਦੇ ਨਾਲ। ਸਟੇਸ਼ਨ 'ਤੇ ਦੋ ਤਰ੍ਹਾਂ ਦੀਆਂ ਟ੍ਰੇਨ ਖੜ੍ਹੀਆਂ, ਇੱਕ ਪਰਲੇ ਸਾਈਡ ਦੇ ਉੱਤੇ ਸਲੋਅ ਵਾਲੀਆਂ ਜਿਹੜੀਆਂ ਛੋਟੇ ਸਾਰੇ ਸਟੇਸ਼ਨ ਦੇ ਉੱਤੇ ਰੁਕ ਕੇ ਜਾਂਦੀਆਂ, ਅਤੇ ਇੱਧਰਲੀ ਸਾਈਡ ਫਾਸਟ। ਫਾਸਟ ਦੇ ਵਿੱਚ ਵੀ ਦੋ ਆਪਸ਼ਨ ਹੈ, ਇੱਧਰ AC ਵਾਲਾ ਹੈ ਅਤੇ ਉੱਧਰ ਨੋਨ AC ਹੈ। ਜਿਹੜੀ ਟਿਕਟ ਆਪਾਂ ਲਈ ਹੈ 10 ਰੁਪਏ ਵਾਲੀ, ਜਿਹੜੀ ਇੰਸਟੈਂਟ ਟਿਕਟ ਉੱਥੋਂ ਨਿਕਲੀ ਹੈ, ਇੱਥੇ ਪੁੱਛਣ ਤੋਂ ਪਤਾ ਲੱਗਿਆ ਵੀ ਇਹ ਨਾਰਮਲ ਦੀ ਟਿਕਟ ਹੈ। ਅਤੇ ਬਾਕੀ ਆਪਾਂ ਹੁਣ ਆ ਜਾਂਦੀ ਹੈ ਟ੍ਰੇਨ 'ਤੇ ਫਿਰ ਦੇਖਦੇ ਹਾਂ। ਵੈਸੇ ਟ੍ਰੇਨ ਆ ਹੀ ਗਈ ਹੈ, ਅਤੇ ਜਦੋਂ ਇਹ ਖਾਲੀ ਹੋਊਗੀ ਤਾਂ ਫਿਰ ਚੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਲੋਕੀ ਟ੍ਰੇਨ ਰੁਕਣ ਤੋਂ ਪਹਿਲਾਂ ਹੀ ਵਿੱਚ ਵੜਦੇ ਜਾ ਰਹੇ ਆ, ਬਹੁਤ ਧੱਕਾ ਪੈਂਦਾ ਬਹੁਤ।
ਇੱਥੇ ਇੱਕ ਵੀਰ ਸਾਨੂੰ ਕਹਿਣ ਲੱਗਿਆ ਕਿ ਬੈਂਡਰਾ ਤੁਹਾਨੂੰ ਉਤਰਨਾ ਹੈ ਤਾਂ ਥੋੜ੍ਹਾ ਜਿਹਾ ਧਿਆਨ ਨਾਲ, ਕਿਉਂਕਿ ਉਤਰ ਨਹੀਂ ਦਿੰਦੇ ਲੋਕ, ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਚੜ੍ਹਦੇ ਹੀ ਚੜ੍ਹਦੇ ਆ ਸਾਰੇ। ਟ੍ਰੇਨ ਭਰ ਗਈ ਹੈ ਖਚਾ ਖਚ ਤੇ ਆਪਣਾ ਸਟੇਸ਼ਨ ਆਉਣ ਹੀ ਵਾਲਾ, ਅਗਲਾ ਸਟੇਸ਼ਨ ਬੈਂਡਰਾ ਤੋਂ ਉਤਰ ਕੇ ਆਪਾਂ ਦੁਬਾਰਾ ਫਿਰ ਫੜ ਲਈ ਟੁਕ ਟੁਕ ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਹੋਟਲ ਦੇ ਵੱਲ। ਥੋੜ੍ਹੀ ਦੇਰ ਕਰਕੇ ਰੈਸਟ ਤੇ ਫਿਰ ਆਪਾਂ ਦਫ਼ਤਰੀ ਕੰਮ ਕਾਜ ਲਈ ਨਿਕਲਣਾ ਹੁਣ ਵੀ ਤੇ ਸਵੇਰੇ ਵੀ। ਹੁਣ ਤੱਕ ਦਾ ਸਫ਼ਰ ਵਧੀਆ ਰਿਹਾ, ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸਾਰੀਆਂ ਚੀਜ਼ਾਂ ਕਵਰ ਕਰ ਲਈਆਂ, ਦੇਖਾ ਦੇਖੀ ਹੋ ਗਈ, ਨਾਲੇ ਮਾਰਕੀਟ ਦੇਖੀ ਗਈ, ਨਾਲੇ ਸਮੁੰਦਰ ਦੇਖਿਆ ਗਿਆ। ਦਫ਼ਤਰੀ ਕੰਮ ਕਾਜ ਨਿਬੇੜ ਕੇ ਆਪਾਂ ਥੋੜ੍ਹਾ ਜਿਹਾ ਗੇੜਾ ਕੱਢਣ ਆਏ ਹਾਂ ਸ਼ਾਮ ਨੂੰ ਜੂਹੂ ਬੀਚ ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੋਟਲ ਡਿਸਟੈਂਸ ਵਾਕਿੰਗ ਡਿਸਟੈਂਸ 'ਤੇ ਹੀ ਹੈ। ਆਹ ਇੱਥੋਂ ਦੀ ਖਾਓ ਗਲੀ, ਯਾਨੀ ਕਿ ਖਾਣ ਪੀਣ ਵਾਲੀ ਜਗ੍ਹਾ ਚੌਪਾਟੀ, ਬਾਹਲੀਆਂ ਸਾਰੀਆਂ ਲਾਈਟਾਂ ਲੂਟਾਂ ਲੱਗੀਆਂ ਇੱਥੇ। ਕਾਫੀ ਕੁਛ ਚਾਈਨੀਜ਼ ਟਾਈਪ ਇੱਥੇ ਚੀਜ਼ਾਂ ਮਿਲਦੀਆਂ, ਨੂਡਲਸ, ਪਾਓ ਭਾਜੀ ਅਤੇ ਪਾਣੀ ਪੂਰੀ ਟਾਈਪ। ਅਤੇ ਬਾਕੀ ਇੱਥੇ ਰੋਟੀ ਰੂਟੀ ਨਹੀਂ ਮਿਲਦੀ, ਕਿਸੇ ਕੋਲੇ ਵੀ ਰੋਟੀ ਹੈ ਨਹੀਂ ਇੱਥੇ। ਆਹ ਚੀਜ਼ਾਂ ਬਹੁਤ ਹੈ, ਆਈਸ ਗੋਲੇ ਅਤੇ ਹੋਰ ਬਰਗਰ ਬੁਰਗਰ ਅਤੇ ਪਤਾ ਨਹੀਂ ਕੀ ਕੁਛ, ਫੁੱਲ ਨਜ਼ਾਰੇ ਵਾਲਾ ਕੰਮ ਹੈ। ਇੱਥੇ ਇੱਕ ਵੱਖਰੀ ਚੀਜ਼ ਤੁਹਾਨੂੰ ਦਿਖਾਉਣਾ, ਇਹ ਆਲੂ ਦੇ ਰੋਲ ਜਿਹੜੇ ਉਹ ਆਲੂ ਦਾ ਇਹ ਬਣਾ ਕੇ ਦੇਖੋ, ਇੱਕ ਆਲੂ ਦਾ ਇਹ ਬਣਾਉਂਦੇ ਆ। ਜ਼ਿਮੀਂਦਾਰ ਦੇ ਜਿਹੜੇ ਆਲੂ ਮੰਡੀਆਂ 'ਚ ਰੁਲਦੇ ਆ, ਆਹ ਪਏ ਆਲੂ, ਇੱਕ ਆਲੂ ਦਾ ਇੱਕ ਬਣਦਾ ਇਹ, 110 ਰੁਪਏ ਦਾ ਇੱਕ ਵੇਚਦੇ ਆ ਇਹ, 110 ਰੁਪਈਆ ਦਾ ਇੱਕ। ਜੂਹੂ ਬੀਚ ਦੀ ਚੌਪਾਟੀ ਦੇ ਉੱਪਰ ਸਾਰੀਆਂ ਦੁਕਾਨਾਂ ਵੈਜੀਟੇਰੀਅਨ ਹੈ, ਪਿਓਰ ਵੈਜੀਟੇਰੀਅਨ ਹੈ। ਇੱਥੇ ਕਿਸੇ ਵੀ ਤਰ੍ਹਾਂ ਦਾ ਨਾਨ ਵੈਜ ਫੂਡ ਨਹੀਂ ਮਿਲਦਾ। ਇੱਥੇ ਨੇੜੇ ਕੋਈ ਵੀ ਲੀਕਰ ਸ਼ਾਪ ਵੀ ਨਹੀਂ ਹੈ, ਮਤਲਬ ਕੋਈ ਅੱਧਾ ਕਿਲੋਮੀਟਰ 1 ਕਿਲੋਮੀਟਰ ਸਾਈਡ 'ਤੇ ਹੈ। ਅਤੇ ਕਾਫੀ ਸਟ੍ਰਿਕਟ ਸਿਸਟਮ ਹੈ ਇੱਥੇ, ਪੁਲਿਸ ਵੱਲੋਂ ਵੀ ਬਹੁਤ ਸਟ੍ਰਿਕਟਨੈਸ ਰਹਿੰਦੀ ਹੈ। ਇੱਥੇ ਖੁੱਲ੍ਹੇ ਦੇ ਵਿੱਚ ਕੋਈ ਡਰਿੰਕ ਕਰਨਾ ਵੀ ਅਲਾਊਡ ਨਹੀਂ ਹੈ। ਕਾਫੀ ਵਧੀਆ ਫੈਮਿਲੀ ਵਾਲਾ ਮਾਹੌਲ ਹੈ ਇੱਥੇ। ਅਤੇ ਵੈਸੇ ਵੀ ਨਾਰਦਰਨ ਇੰਡੀਆ ਨਾਲੋਂ ਇੱਥੋਂ ਦੇ ਲੋਕਾਂ ਦਾ ਕਾਫੀ ਫਰਕ ਹੈ। ਅਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਵੀ ਦੁਕਾਨ ਮੰਨ ਲਓ ਆਪਾਂ ਇੱਥੇ ਕਹੀਏ, ਜਿੰਨੇ ਵੀ ਇੱਥੇ ਲੱਗੇ ਹੋਏ ਨੇ ਸਟਾਲਸ, ਉਹ ਬਹੁਤ ਹੀ ਜ਼ਿਆਦਾ ਸਾਫ਼ ਸੁਥਰੇ ਆ। ਜਿਵੇਂ ਤੁਸੀਂ ਆਹ ਦੇਖੋ, ਇੱਕ ਸਟਾਲ ਲੱਗਿਆ ਹੋਇਆ, ਆਹ ਇੱਧਰ ਵੀ ਸਟਾਲ ਲੱਗਿਆ ਹੋਇਆ ਹੈ। ਇਹ ਬਹੁਤ ਜ਼ਿਆਦਾ ਸਾਫ਼ ਸੁਥਰੇ ਅੰਦਰੋਂ। ਜਿਵੇਂ ਆਪਾਂ ਕਹਿ ਲਈਏ ਕਿ ਜੇ ਆਪਾਂ ਦਿੱਲੀ ਦਾ ਕੰਪੈਰੀਜ਼ਨ ਕਰੀਏ ਤੇ ਦਿੱਲੀ ਤੇ ਬੰਬੇ ਦਾ ਦਿਨ ਰਾਤ ਦਾ ਫਰਕ ਹੈ, ਦਿਨ ਰਾਤ ਦਾ ਫਰਕ।
ਬੀਚ ਦੇ ਉੱਤੇ ਇਸ ਟਾਈਮ।
ਕਾਫੀ ਰੌਣਕ ਹੈ, ਸਮੁੰਦਰ ਦੀਆਂ ਛੱਲਾਂ ਤੇ ਦੂਰ ਖੜੀਆਂ ਹੋਈਆਂ ਕਿਸ਼ਤੀਆਂ, ਤੇ ਇੱਧਰ ਚੌਪਾਟੀ, ਖਾਣ ਪੀਣ ਦਾ ਪੂਰਾ ਮਾਹੌਲ। ਸ਼ਾਮ ਤੋਂ ਹੀ ਲੋਕ ਜੁੜਨੇ ਸ਼ੁਰੂ ਹੋ ਜਾਂਦੇ ਆ, ਜਦੋਂ ਜਿਸ ਟਾਈਮ ਤੋਂ ਸੂਰਜ ਢਲਣਾ ਸ਼ੁਰੂ ਹੁੰਦਾ ਉਦੋਂ ਲੋਕੀ ਸਮੁੰਦਰ ਦੇ ਨੇੜੇ ਆ ਜਾਂਦੇ ਆ। ਤੇ ਬਹੁਤ ਵੱਡੀਆਂ ਵੱਡੀਆਂ ਛੱਲਾਂ ਵੀ ਆ ਰਹੀਆਂ।
ਅੱਜ ਦਾ ਦਿਨ ਆਪਣਾ ਠੀਕ ਰਿਹਾ, ਕੰਮ ਵੀ ਕੀਤੇ ਤੇ ਥੋੜ੍ਹਾ ਬਹੁਤ ਘੁੰਮ ਫਿਰ ਵੀ ਲਏ। ਹੁਣ ਕੱਲ੍ਹ ਵੀ ਸਵੇਰੇ ਤਕਰੀਬਨ 9-10 ਵਜੇ ਤੱਕ ਥੋੜ੍ਹਾ ਜਿਹਾ ਕੰਮ ਹੈ ਤੇ ਫਿਰ ਉਸ ਤੋਂ ਬਾਅਦ ਨਿਕਲਾਂਗੇ ਵਾਪਸੀ ਤੇ ਕਰਦੇ ਹਾਂ ਆਪਾਂ ਗੱਲਬਾਤ। ਅੱਜ ਦੇ ਲਈ ਦਿਓ ਇਜਾਜ਼ਤ। ਆਪਦੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਿਓ, ਜਿਹੜੇ ਵੀ ਲੋਕ ਬੰਬੇ ਵਿਜ਼ਿਟ ਕਰਨਾ ਚਾਹੁੰਦੇ ਆ ਜਾਂ ਪੰਜਾਬੀ ਦੇ ਵਿੱਚ ਕੋਈ ਜਾਣਕਾਰੀ ਚਾਹੁੰਦੇ ਆ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ। ਸਤਿ ਸ਼੍ਰੀ ਅਕਾਲ।